ਕੀ ਫਤਿਹ। ਜਿਵੇਂ ਤੁਹਾਨੂੰ ਸਭ ਨੂੰ ਪਤਾ ਹੈ ਕਿ ਹੁਣ ਸ਼ਹੀਦੀ ਦਿਹਾੜੇ ਚੱਲ ਰਹੇ ਆ ਇਸ ਵਕਤ। ਇਹ ਜਿਹੜਾ ਮਹੀਨਾ ਹੈ, ਇਹ ਸ਼ਹੀਦੀ ਮਹੀਨਾ, ਇਸ ਦੇ ਵਿੱਚ ਗੁਰੂ ਪਰਿਵਾਰ ਦੀਆਂ ਤੇ ਹੋਰ ਸਿੰਘਾਂ ਸਿੰਘਣੀਆਂ ਦੀਆਂ, ਭੁਜੰਗੀਆਂ ਦੀਆਂ ਸ਼ਹੀਦੀਆਂ ਹੋਈਆਂ ਹਨ। ਤੇ ਅਸੀਂ ਅੱਜ ਜੀਰਾ ਰੋਡ ਤੇ ਉੱਪਰ ਖੜ੍ਹੇ ਹਾਂ, ਗੁਰਦੁਆਰਾ ਨਾਰਾਇਣ ਸਰ, ਬਸਤੀ ਜਗਲਾਲ ਸਿੰਘ ਜੀ, ਮੋਗਾ, ਜੀਰਾ ਰੋਡ ਮੋਗਾ। ਚਲੋ ਅਸੀਂ ਗੁਰੂ ਘਰ ਆਏ ਸੀਗੇ, ਪਰ ਕਿਸੇ ਨੇ ਗੇਟ ਨਹੀਂ ਖੋਲ੍ਹਿਆ। ਤੁਹਾਨੂੰ ਅੱਜ ਥੋੜ੍ਹੀ ਜਿਹੀ ਚੀਜ਼ ਦਿਖਾਉਣੀ ਆ ਕਿ ਗੁਰੂ ਘਰ ਜੀਰਾ ਰੋਡ ਦੇ ਉੱਤੇ ਸੁਸ਼ੋਭਿਤ ਆ ਤੇ ਗੁਰੂ ਘਰ ਦੇ ਨਾਲ ਇਹ ਗੁਰੂ ਘਰ ਦੀ ਹਦੂਦ ਦੇ ਆਪਾਂ ਕਹਿ ਦਿੰਦੇ ਅੰਦਰ ਕਿ 100 ਮੀਟਰ ਦੇ ਘੇਰੇ 'ਚ, ਪਤਾ ਨਹੀਂ ਕਿੰਨੇ ਮੀਟਰ ਦੇ ਘੇਰੇ ਦੇ ਵਿੱਚ ਆਪਾਂ ਕਹਿੰਦੇ ਵੀ ਕੋਈ ਵੀ ਤੰਬਾਕੂ ਪਦਾਰਥ ਜਾਂ ਕੋਈ ਨਸ਼ੇ ਵਾਲੀ ਚੀਜ਼ ਕੋਈ ਨਹੀਂ ਵਰਤ ਸਕਦੇ, ਨਹੀਂ ਵੇਚ ਸਕਦੇ ਤੇ ਨਾ ਹੀ ਰੱਖ ਸਕਦੇ ਆ। ਪਰ ਇਹ ਗੁਰੂ ਘਰ ਦੀਆਂ ਦੁਕਾਨਾਂ, ਇਹ ਗੁਰੂ ਘਰ ਦੀਆਂ ਦੁਕਾਨਾਂ, ਗੁਰੂ ਘਰ ਦੇ ਆਪਣਾ, ਇਹ ਦੁਕਾਨਾਂ ਗੁਰੂ ਘਰ ਦੀਆਂ ਹੈ, ਗੁਰੂ ਘਰ ਦੀ ਇਹ ਹੈਗੀ ਪ੍ਰਾਪਰਟੀ, ਇਹ ਜਿਹੜੀ ਦੁਕਾਨਾਂ ਕਿਰਾਏ ਤੇ ਦਿੱਤੀਆਂ ਹਨ। ਤੇ ਅੱਜ ਮੈਂ ਤੁਹਾਨੂੰ ਇਹ ਦਿਖਾਉਣਾ ਹੈ ਸਿੱਖ ਕੌਮ ਦੀ ਜਿਹੜੀ ਦਿਨੋਂ ਦਿਨ ਜਿਹੜੀ ਨਿੱਘਰਦੀ ਜਾ ਰਹੀ ਆ, ਜਿਹੜੀ ਆਪਣੀ ਚੜ੍ਹਦੀ ਕਲਾ ਦੀਆਂ ਗੱਲਾਂ ਕਰਦੀ ਹੈ ਸਿੱਖ ਕੌਮ। ਪਰ ਅਸੀਂ ਆਪਣੀਆਂ ਦੁਕਾਨਾਂ ਤਾਂ ਗੁਰੂ ਘਰ ਦੀਆਂ ਕਿਰਾਏ ਤੇ ਚਾੜ੍ਹਤੀਆਂ, ਪਰ ਉਹਨਾਂ ਦੁਕਾਨਾਂ ਦੇ ਵਿੱਚ ਕੀ ਵਿਕਦਾ ਹੈ, ਅਸੀਂ ਕਦੇ ਆਪ ਆ ਕੇ ਨਹੀਂ ਵੇਖਿਆ ਗਾ। ਹੁਣ ਇਹ ਦੁਕਾਨਾਂ ਗੁਰੂ ਘਰ ਦੀਆਂ ਹੈ, ਤੁਹਾਨੂੰ ਦਿਖਾਉਣੇ ਆ ਕਿ ਇੱਥੇ ਕੀ ਕੀ ਮਿਲਦਾ। ਆਹ ਪਹਿਲਾਂ ਥੱਲੇ ਵੇਖੋ, ਆਹ ਤੰਬਾਕੂ ਪਦਾਰਥ ਕਿੰਨੇ ਪਏ ਆ। ਠੀਕ ਆ ਜੀ। ਤੇ ਬਾਊ ਜੀ ਨਾਲ ਚਲੋ ਨਿਮਰਤਾ ਦੇ ਨਾਲ ਗੱਲ ਕਰਨੀ, ਕਿਉਂਕਿ ਸਾਡੀ ਕੋਈ ਇਹਨਾਂ ਨਾਲ ਦੁਸ਼ਮਣੀ ਨਹੀਂ ਗੀ। ਬਾਊ ਜੀ, ਕੀ ਹਾਲ ਆ ਜੀ? ਚੜ੍ਹਦੀ ਕਲਾ ਜੀ। ਤੇ ਆਪਣਾ ਦੁਕਾਨਾਂ ਜਿਹੜੀਆਂ ਗੁਰੂ ਘਰ ਦੀਆਂ ਹੀ ਆ ਜੀ, ਕਿੰਨਾ ਕਿਰਾਇਆ ਦਿੰਦੇ ਤੁਸੀਂ?
ਇਹਦਾ 700 ਰੁਪਈਆ।
700 ਰੁਪਈਆ ਜੀ। ਨਾਲ ਦੀ ਦੁਕਾਨ ਵੀ ਤੁਹਾਡੀ ਆ ਜੀ? ਤੇ ਦੋਵਾਂ ਦੁਕਾਨਾਂ 700 ਰੁਪਈਆ ਕਿ ਇੱਕ ਇੱਕ ਦਾ 700?
ਦੋਵਾਂ ਦਾ ਨਹੀਂ।
ਇੱਧਰ ਵੀ ਵੇਖ, ਇੱਧਰ ਮਾਰ। ਹਾਂਜੀ, ਇੱਕ ਦੁਕਾਨ ਦਾ 700 ਰੁਪਈਆ, ਯਾਨੀ ਕਿ 1400 ਰੁਪਈਆ ਤੁਸੀਂ ਦਿੰਦੇ ਹਨਾ ਜੀ। ਚਲੋ ਕੈਮਰੇ ਲੱਗੇ, CCTV, ਬਹੁਤ ਵਧੀਆ, ਚਲੋ ਸੁਰੱਖਿਆ ਵਾਸਤੇ ਆਪਦੀ ਤੇ ਲਾਉਣੇ ਪੈਂਦੇ ਆ। ਪਰ ਹੁਣ ਅਸੀਂ ਬਾਊ ਜੀ ਤੁਹਾਨੂੰ ਇਹ ਪੁੱਛਦੇ ਆ ਵੀ ਇਹਦੇ ਵਿੱਚ ਤੁਸੀਂ ਬੀੜੀ, ਸਿਗਰਟ, ਜਰਦਾ, ਇਹ ਗੁਰਦੁਆਰੇ ਨੂੰ ਪਤਾ ਵੀ ਵੇਚਦੇ ਆ ਤੁਸੀਂ? ਪਤਾ ਜੀ ਇਹਨਾਂ ਨੂੰ?
ਪਹਿਲਾਂ ਪਰੇ ਦੁਕਾਨ ਸੀ, ਬੰਦ ਕਰਤੀ ਸੀ।
ਅੱਛਾ, ਹੁਣ ਇਹਨਾਂ ਨੂੰ ਯਾਨੀ ਕਿ ਗੁਰੂ ਘਰ ਦੇ ਪ੍ਰਬੰਧਕਾਂ ਨੂੰ ਨਹੀਂ, ਵੈਸੇ ਪਤਾ ਉਹਨਾਂ ਨੂੰ ਵੀ ਇਹ ਵੇਚ ਰਹੇ ਆ, ਤੁਸੀਂ ਤੁਹਾਨੂੰ ਆ ਕੇ ਰੋਕਿਆ ਨਹੀਂ ਕਿਸੇ ਨੇ ਜੀ?
ਇਹ ਅਲੱਗ ਕਰਤੀ। ਨਹੀਂ, ਉੱਥੇ ਰੋਕਦੇ ਪਰਲੀ ਦੁਕਾਨ ਤੇ।
ਨਹੀਂ, ਇੱਥੇ ਰੋਕਿਆ ਕਿ ਨਹੀਂ?
ਨਹੀਂ, ਇੱਥੇ।
ਬਾਊ ਜੀ, ਤੁਹਾਡੇ ਨਾਲ ਕੋਈ ਸਾਡੀ ਦੁਸ਼ਮਣੀ ਨਹੀਂ, ਚਲੋ ਹਨਾ, ਤੁਸੀਂ ਵੀ ਚਲੋ ਆਪਦਾ ਕਾਰੋਬਾਰ ਕਰ ਰਹੇ ਆ, ਕੋਈ ਸਾਡਾ ਇਹੋ ਜਿਹਾ ਨਹੀਂ ਮਕਸਦ ਹੁੰਦਾ ਗਾ ਵੀ ਅਸੀਂ ਕਿਸੇ ਦੇ ਨਾਲ ਉਲਝੀਏ ਜਾਂ ਕਿਸੇ ਨੂੰ ਬਦਨਾਮ ਕਰੀਏ ਜਾਂ ਕਿਸੇ ਨਾਲ ਲੜਾਈ ਝਗੜਾ ਕਰੀਏ। ਦੇਖੋ ਆਪਣਾ ਬਾਊ ਜੀ, ਤੁਹਾਡਾ ਨਾਮ ਕੀ ਹੈ ਜੀ?
ਰਾਮ ਕੁਮਾਰ ਸ਼ਰਮਾ।
ਰਾਮ ਕੁਮਾਰ ਸ਼ਰਮਾ ਜੀ ਕੋਲੇ ਅਸੀਂ ਆਏ ਆ।
ਦਾਸ ਦਾ ਨਾਂ Jathedar karmjit Singh ਆ, ਨਿਹੰਗ ਸਿੰਘ ਖਾਲਸਾ ਦੇ ਵੱਲੋਂ, ਬਾਬਾ ਕੁਲਵਿੰਦਰ ਸਿੰਘ ਜੀ 96 ਕਰੋੜੀ ਜੀ ਵੱਲੋਂ, ਉਹਨਾਂ ਵੱਲੋਂ ਦਾਸ ਨੂੰ ਇਹ ਸੇਵਾ ਮਿਲੀ ਆ ਮੋਗੇ ਜ਼ਿਲ੍ਹੇ ਦੀ ਤੇ ਮਾਲਵੇ ਜ਼ਿਲ੍ਹੇ ਦੀ, ਹਨਾ। ਆ ਮਾਲਵੇ, ਪੂਰੇ ਮਾਲਵੇ ਦੀ ਸੇਵਾ ਮਿਲੀ ਆ ਬਾਬਾ ਜੀ ਵੱਲੋਂ। ਚਲੋ ਅਸੀਂ ਰੋਜ਼ਾਨਾ ਹੀ ਤੁਹਾਨੂੰ ਦੱਸਦੇ ਆ, ਸੋਸ਼ਲ ਮੀਡੀਆ ਰਾਹੀਂ ਵੀ ਦੱਸਦੇ ਆ, ਹੋਰ ਐਪਾਂ ਰਾਹੀਂ ਵੀ ਦੱਸਦੇ ਆ ਕਿ ਭਾਈ ਆਪਣੇ ਨਾਲ ਆਹ ਕੁਛ ਹੋ ਰਿਹਾ। ਔਰ ਆਪਣਾ ਕੀ ਨਾਮ ਸੀਗਾ ਜੀ?
ਰਾਮ ਕੁਮਾਰ ਸ਼ਰਮਾ।
ਰਾਮ ਕੁਮਾਰ ਸ਼ਰਮਾ ਜੀ ਕੋਲੇ ਆਏ ਆ ਜੀ। ਅਸੀਂ ਇਹਨਾਂ ਨੂੰ ਇਹੀ ਬੇਨਤੀ ਕੀਤੀ ਆ ਕਿ ਭਾਈ ਜਦੋਂ ਗੁਰੂ ਘਰ ਜਿੱਥੇ ਹੁੰਦਾ ਉਹਦੀ 100 ਮੀਟਰ ਦੀ ਜਾਂ ਜਿੰਨੇ ਵੀ ਆਪਣੀ ਉਹ ਕੋਈ ਹਦੂਦ ਕਾਨੂੰਨ ਦੁਆਰਾ ਜਾਂ ਕੋਈ ਧਾਰਮਿਕ ਅਦਾਰਿਆਂ ਦੁਆਰਾ ਇਹ ਨਿਰਧਾਰਤ ਕੀਤੀ ਗਈ ਆ ਕਿ ਇਹ ਇਸ ਹੱਦ ਦੇ ਵਿੱਚ ਅਸੀਂ ਕੋਈ ਤੰਬਾਕੂ ਪਦਾਰਥ ਨਹੀਂ ਵੇਚ ਸਕਦੇ। ਪਰ ਰਾਮ ਕੁਮਾਰ ਸ਼ਰਮਾ ਜੀ ਨੇ ਇਹਨਾਂ ਨੇ ਦੱਸਣ ਮੁਤਾਬਕ ਕਿ ਗੁਰਦੁਆਰੇ ਵਾਲਿਆਂ ਨੂੰ ਵੀ ਪਤਾ ਇਹ ਗੁਰਦੁਆਰੇ ਦੀ ਦੁਕਾਨ ਆ, ਇੱਥੇ ਤੰਬਾਕੂ ਪਦਾਰਥ ਕੋਈ ਵੇਚ ਨਹੀਂ ਸਕਦਾ, ਪਰ ਇਹ ਖੁੱਲ੍ਹੇ ਆਮ ਵੇਚ ਰਹੇ ਆ, ਹਨਾ। ਦੇਖੋ ਆ ਗੁਰੂ ਘਰ ਨਾਲ ਆ ਤੇ ਇੱਥੇ ਬੀੜੀਆਂ ਸਿਗਰਟਾਂ ਜਰਦਾ ਇੱਥੇ ਵੇਚ ਰਹੇ ਆ, ਕੋਈ ਕਿਸੇ ਨੂੰ ਪਰਵਾਹ ਹੈ ਨਹੀਂ ਗੀ, ਹਨਾ। ਅਸੀਂ ਗੁਰੂ ਘਰ ਵੀ ਜਾ ਕੇ ਆਏ ਪਰ ਕਿਸੇ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਬਹੁਤ ਹੀ ਇਹ ਸ਼ਹੀਦੀ ਦਿਨਾਂ ਦੇ ਵਿੱਚ ਜੇ ਕਹਿ ਲਈਏ ਕਿੱਡੀ ਮਾੜੀ ਗੱਲ ਆ ਇਹ, ਕਿੱਡੀ ਇਹ ਇਸ ਜਿਸ ਵਜ੍ਹਾ ਨਾਲ ਕਿ ਕਦੇ ਵੀ ਇਹ ਕੋਈ ਇੱਥੇ ਬਖੇੜਾ ਖੜਾ ਹੋ ਸਕਦਾ, ਕਿਉਂਕਿ ਗੁਰੂ ਘਰ ਦੀਆਂ ਦੁਕਾਨਾਂ ਦੇ ਵਿੱਚ ਅਸੀਂ ਤੰਬਾਕੂ ਵੇਚ ਰਹੇ ਆ, ਕਿੱਡੀ ਸਾਡੇ ਵਾਸਤੇ ਮਾੜੀ ਗੱਲ ਆ। ਤੇ ਇਹ ਜਿਹੜੇ ਹੁਣ ਲੈਣ ਆਏ ਆ, ਇਹਨਾਂ ਨੂੰ ਹੁਣ ਕੀ ਕਹੀਏ ਅਸੀਂ, ਇਹਨਾਂ ਨੂੰ ਕਿਹੜਾ ਪਤਾ ਕੋਈ ਸਿੱਖੀ ਬਾਰੇ ਜਾਂ ਕੋਈ ਹੋਰ ਬਾਰੇ, ਹਨਾ। ਪਰ ਇਹ ਬਹੁਤ ਜ਼ਿਆਦਾ ਮਾੜੀ ਗੱਲ ਆ। ਇਹ ਤੇ ਕਾਨੂੰਨੀ ਕਾਰਵਾਈ ਵੀ ਜਿਹੜੀ ਬਣਦੀ ਆ ਉਹ ਕਰਵਾਵਾਂਗੇ ਅਸੀਂ। ਨਾ ਕੋਈ ਇਹਨਾਂ ਨਾਲ ਕੋਈ ਲੜਾਈ ਝਗੜਾ ਕਰਨ ਆਏ ਆ ਅਸੀਂ। ਅਸੀਂ ਤਾਂ ਇਹਨਾਂ ਨੂੰ ਸਮਝਾਉਣ ਆਏ ਸੀ ਕਿ ਗੁਰੂ ਘਰ ਦੀ ਹੱਦ ਅੰਦਰ ਕੋਈ ਆਪਾਂ 100 ਮੀਟਰ ਦੇ ਏਰੀਏ ਵਿੱਚ ਕੋਈ ਵੀ ਨਸ਼ਾ ਨਹੀਂ ਵੇਚ ਸਕਦੇ, ਕੋਈ ਉਹ ਜਿਹੀ ਹਰਕਤ ਨਹੀਂ ਕਰ ਸਕਦੇ ਜਿਸ ਨੂੰ ਕਿਸੇ ਨਾਲ ਧਾਰਮਿਕ ਭਾਵਾਂ ਨੂੰ ਠੇਸ ਪਹੁੰਚੇ। ਪਰ ਇਹ ਗੁਰੂ ਘਰ ਦੀਆਂ ਦੁਕਾਨਾਂ ਆਪ ਹੀ ਇਹ ਗੁਰੂ ਘਰ ਦੇ, ਇਹ ਕਹਿੰਦੇ ਵੀ ਸਾਰਾ ਪਤਾ ਗੁਰੂ ਘਰ ਦੇ ਬੰਦਿਆਂ ਨੂੰ, ਜਿਹੜੇ ਪ੍ਰਬੰਧਕ ਹੋਣਗੇ ਜਾਂ ਗੁਰੂ ਘਰ ਦੇ ਗ੍ਰੰਥੀ ਸਿੰਘ ਹੋਣਗੇ, ਉਹਨਾਂ ਨੂੰ ਸਾਰਾ ਪਤਾ ਇਹ। ਪਰ ਇਹ ਪਤਾ ਹੋਣ ਦੇ ਬਾਵਜੂਦ ਵੀ ਇਹ ਇੱਥੇ ਨਸ਼ਾ ਵਿਕ ਰਿਹਾ, ਤੰਬਾਕੂ ਪਦਾਰਥ ਵਿਕ ਰਿਹਾ। ਇਹ ਬਹੁਤ ਮਾੜੀ ਗੱਲ ਹੈ ਜੀ। ਤੇ ਹੁਣ ਇਹਦਾ ਮੈਨੂੰ ਨਹੀਂ ਪਤਾ ਕੀ ਹੱਲ ਹੋਊਗਾ। ਹੁਣ ਬਾਊ ਜੀ ਤੋਂ ਵੀ ਆਪਣਾ ਮਾੜਾ ਜਿਹਾ ਕਰ ਲੈਂਦੇ ਆਪਾਂ। ਹਾਂਜੀ ਬਾਊ ਜੀ, ਤੁਹਾਨੂੰ ਕੋਈ ਅਸੀਂ ਕੋਈ ਗਲਤ ਗੱਲ ਤਾਂ ਨਹੀਂ ਕੋਈ ਬੋਲੀ ਆ ਕੇ?
ਹਾਂਜੀ ਹਾਂਜੀ। ਨਾ ਨਾ।
ਤੁਹਾਨੂੰ ਇਹੀ ਪੁੱਛਿਆ ਵੀ ਇਹ ਦੁਕਾਨਾਂ ਕਿਸ ਦੀਆਂ ਹਨਾ, ਤੁਸੀਂ ਕਿਹਾ ਗੁਰੂ ਘਰ ਦੀਆਂ। ਫਿਰ ਤੁਹਾਨੂੰ ਇਹ ਵੀ ਪੁੱਛਿਆ ਕਿ ਇਹ ਜਿਹੜਾ ਤੰਬਾਕੂ ਵੇਚਦੇ ਆ ਤੁਸੀਂ, ਇਹ ਗੁਰੂ ਘਰ ਦੇ ਬੰਦਿਆਂ ਨੂੰ ਪਤਾ? ਤੁਸੀਂ ਕਿਹਾ ਪਤਾ ਹਨਾ ਜੀ। ਕੋਈ ਗਲਤ ਗੱਲ ਤਾਂ ਨਹੀਂ ਬੋਲਦੇ ਅਸੀਂ? ਪਰ ਇਹ ਹੁਣ ਬਾਊ ਜੀ ਤੁਹਾਨੂੰ ਇਹ ਚੱਕਣਾ ਪਊਗਾ ਇੱਥੋਂ ਤੰਬਾਕੂ। ਆਪਦਾ ਜਿਹੜਾ ਹੋਰ ਪਦਾਰਥ ਵੇਚ ਸਕਦੇ ਆ, ਜਿਹੜਾ ਵੀ ਮਰਜ਼ੀ ਵੇਚੋ, ਪਰ ਆ ਜਿਹੜਾ ਤੰਬਾਕੂ ਪਦਾਰਥ ਅਸੀਂ ਨਹੀਂ ਵਿਕਣ ਦੇ ਸਕਦੇ ਇੱਥੇ, ਚਾਹੇ ਇਹਦੇ ਨਾਲ ਸਾਡਾ ਕੋਈ ਵੀ ਨੁਕਸਾਨ ਹੋ ਜੇ। ਅਸੀਂ ਤੁਹਾਨੂੰ ਨਹੀਂ ਕੁਝ ਕਹਿੰਦੇਗੇ, ਪਰ ਅਸੀਂ ਆਪਦੇ ਜਿਹੜੇ ਲੋਕ ਆ, ਤੁਸੀਂ ਵੀ ਸਾਡੇ ਧਰਮ ਦਾ ਅੰਗ ਆ ਹਨਾ, ਤੁਹਾਡੇ ਕਰਕੇ ਗੁਰੂ ਸਾਹਿਬ ਨੇ ਕੁਰਬਾਨੀਆਂ ਕੀਤੀਆਂ, ਗੁਰੂ ਤੇਗ ਬਹਾਦਰ ਜੀ ਨੇ ਹਨਾ। ਪਰ ਜੇ ਹੁਣ ਤੁਹਾਨੂੰ ਪਤਾ ਹੋਣ ਦੇ ਬਾਵਜੂਦ ਵੀ ਤੁਸੀਂ ਗੁਰੂ ਘਰ ਦੀ ਦੁਕਾਨ ਦੇ ਵਿੱਚ ਤੰਬਾਕੂ ਵੇਚਦੇ ਤਾਂ ਬਹੁਤ ਮਾੜੀ ਗੱਲ ਆ ਤੁਹਾਡੇ ਵਾਸਤੇ ਜੀ।
ਨਹੀਂ ਨਹੀਂ, ਆਪਣਾ ਮੇਨ ਤਾਂ ਮੇਰੀ ਦੁਕਾਨ ਕਰਿਆਨੇ ਦੀ ਆ।
ਹਾਂ, ਬਹੁਤ ਵਧੀਆ ਕਰਿਆਨੇ ਦੀ ਦੁਕਾਨ, ਹਾਂਜੀ, ਕੋਈ ਇਤਰਾਜ਼ ਨਹੀਂ ਸਾਨੂੰ। ਹਾਂਜੀ।
ਲੇਬਰ ਵਾਲੇ ਮੰਗਦੇ ਮਾੜਾ ਮੋਟਾ ਰੱਖੇ, ਚੀਜ਼ ਨਹੀਂ ਸਾਡੀ।
ਨਹੀਂ, ਪਤਾ ਕੀ ਗੱਲ ਆ? ਨਹੀਂ ਬਾਊ ਜੀ, ਤੁਸੀਂ ਨਾ ਇਹ ਨਾ ਬੰਦ ਕਰ ਦਿਓ ਜੀ ਹਨਾ। ਚਲੋ ਅੱਜ ਨਾ ਕਰਿਓ, ਕੱਲ ਨੂੰ ਪਰਸੋਂ ਤੱਕ ਆਪਦਾ ਕਰਕੇ ਰਾਏ ਮਸ਼ਵਰਾ ਹਨਾ, ਬੰਦ ਕਰ ਦਿਓ ਜੀ ਇਹ ਹਨਾ। ਤੁਹਾਨੂੰ ਬੇਨਤੀ ਆ ਜੀ ਸਾਡੇ ਵੱਲੋਂ ਹਨਾ ਜੀ।
ਉਹ ਬੇਨਤੀ ਕਰੀ ਮਹਾਰਾਜ।
ਨਹੀਂ ਨਹੀਂ, ਕੋਈ ਨਹੀਂ ਨਹੀਂ, ਬੇਨਤੀ ਹੈ, ਬੇਨਤੀ। ਠੀਕ ਆ ਜੀ, ਤੁਸੀਂ ਇਹ ਸੋਚੋ ਹਨਾ, ਕੱਲ ਪਰਸੋਂ ਤੱਕ ਤੁਹਾਡੇ ਕੋਲੇ ਆਵਾਂਗੇ ਹਨਾ, ਤੁਸੀਂ ਇਹ ਬੰਦ ਕਰ ਦਿਓ ਜੀ ਹਨਾ, ਰਿਕੁਐਸਟ ਆ ਸਾਡੀ ਹਨਾ। ਠੀਕ ਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੈ ਲਓ ਵੀ ਲੈ ਲਓ ਤੁਸੀਂ ਆਪਦਾ ਜਿਹੜਾ ਲੈਣਾ। ਆਹ ਵੇਖ ਲਓ ਜੀ, ਇਹ ਸਾਰੇ ਜਿਹੜੇ ਆਪਣਾ ਇਹ ਰੋਡ ਆ, ਆਹ ਜੀਰਾ ਰੋਡ ਆ, ਗੁਰੂ ਘਰ ਦਾ ਨਿਸ਼ਾਨ ਸਾਹਿਬ ਦਿਸ ਰਿਹਾ ਜੀ ਉੱਪਰ, ਹਨਾ, ਜ਼ੂਮ ਕਰਕੇ ਦਿਖਾ ਰਿਹਾ ਮੈਂ। ਤੇ ਇਹ ਗੁਰੂ ਘਰ ਦੀਆਂ ਦੁਕਾਨਾਂ ਹਨ। ਚਲੋ ਆਪਦਾ ਕਰਿਆਨੇ ਦਾ ਕੋਈ ਬਿਜ਼ਨਸ ਕਰਦਾ, ਆਪਦਾ ਕਾਰੋਬਾਰ ਕਰਦਾ ਜਾਂ ਕੋਈ ਆਪਦਾ ਕੋਈ ਵੀ ਕਾਰੋਬਾਰ ਕਰਦਾ, ਸਾਨੂੰ ਕੋਈ ਇਤਰਾਜ਼ ਨਹੀਂ। ਜੇ ਕੋਈ ਹਿੰਦੂ ਕਰਦਾ ਜਾਂ ਮੁਸਲਮਾਨ ਕਰਦਾ, ਸਾਨੂੰ ਉਹਦੇ ਨਾਲ ਵੀ ਕੋਈ ਇਤਰਾਜ਼ ਨਹੀਂ, ਸਾਡੇ ਭਰਾ ਹੀ ਆ ਸਾਰੇ। ਪਰ ਜਿਹੜੀਆਂ ਗੱਲਾਂ ਨਾਲ ਕੋਈ ਬਖੇੜਾ ਵਧੇ ਜਾਂ ਕੋਈ ਉਹੋ ਜਿਹੀ ਗੱਲਬਾਤ ਹੋਵੇ, ਉਹ ਨਹੀਂ ਕਰਨੀ ਚਾਹੀਦੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਚਲੋ ਅੱਗੇ ਵੇਖਦੇ ਹਾਂ ਜੋ ਮਹਾਰਾਜ ਨੂੰ ਮਨਜ਼ੂਰ ਹੋਊ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।